ਸਤਿ ਸ਼੍ਰੀ ਅਕਾਲ ਜੀ। ਬਹੁਤ ਹੀ ਜ਼ਰੂਰੀ ਕਿਚਨ ਟਿਪਸ ਜੋ ਤੁਹਾਡੇ ਕੰਮ ਆਉਣ ਵਾਲੇ ਹਨ। 1. ਪੂੜੀਆਂ ਬਣਾਉਣ ਦੇ ਟਾਈਮ ਤੇਲ ਵਿੱਚ ਥੋੜਾ ਜਿਹਾ ਵਿਨੇਗਰ ਮਿਕਸ ਕਰ ਦਿਓ। ਪੂੜੀਆਂ ਜ਼ਿਆਦਾ ਤੇਲ ਨਹੀਂ ਖਾਣਗੀਆਂ ਤੇ ਪੂੜੀਆਂ ਨਰਮ ਵੀ ਰਹਿਣਗੀਆਂ। 2. ਵੇਸਣ ਦੀ ਸਬਜ਼ੀ ਵਿੱਚੋਂ ਵਾਰ-ਵਾਰ ਗੰਢਾਂ ਬਣਦੀਆਂ ਹਨ ਤਾਂ ਵੇਸਣ ਵਿੱਚ ਪਾਣੀ ਪਾਉਣ ਤੋਂ ਪਹਿਲਾਂ ਇੱਕ ਚਮਚ ਘਿਓ ਪਾ ਦਿਓ, ਫਿਰ ਹੌਲੀ-ਹੌਲੀ ਪਾਣੀ ਪਾਓ, ਵੇਸਣ ਦੀਆਂ ਗੰਢਾਂ ਨਹੀਂ ਬਣਨਗੀਆਂ ਅਤੇ ਵੇਸਣ ਦੀ ਸਬਜ਼ੀ ਮਲਾਈ ਵਰਗੀ ਬਣ ਜਾਵੇਗੀ। 3. ਅਸਪੰਜ ਟੋਕਲ ਦੇ ਲਈ ਈਨੋ ਜਾਂ ਬੇਕਿੰਗ ਸੋਡਾ ਜਲਦੀ ਨਹੀਂ ਪਾਓ। ਬੈਟਰ ਨੂੰ ਜ਼ਿਆਦਾ ਫੈਂਟਣਾ ਨਹੀਂ ਚਾਹੀਦਾ। ਈਨੋ ਪਾਉਣ ਦੇ ਟਾਈਮ ਬੈਟਰ ਫੁੱਲ ਜਾਂਦਾ ਹੈ ਅਤੇ ਤੁਰੰਤ ਸਟੀਮ ਪਾ ਦਿਓ। 4. ਇੱਕ ਤਾਰ ਚਾਸ਼ਨੀ ਬਣਾਉਣ ਦੇ ਲਈ 1 ਕੱਪ ਖੰਡ ਲੈ ਲਵੋ, ਉਸ ਦੇ ਵਿੱਚ ਅੱਧਾ ਕੱਪ ਪਾਣੀ ਪਾ ਦਿਓ। ਇਸ ਤਰ੍ਹਾਂ ਕਰਨ ਦੇ ਨਾਲ ਜਾਂ ਚਾਸ਼ਨੀ ਪਰਫੈਕਟ ਬਣੇਗੀ ਅਤੇ ਟਾਈਮ ਵੀ ਘੱਟ ਲੱਗੂਗਾ। 5. ਛੋਲਿਆਂ ਨੂੰ ਇੱਕ ਰਾਤ ਭੇਂ ਕੇ ਉਸ ਦੇ ਵਿੱਚ 2 ਸੁੱਕੇ ਆਮਲੇ ਪਾ ਦਿਓ। ਇਸ ਤਰ੍ਹਾਂ ਕਰਨ ਦੇ ਨਾਲ ਆਮਲਾ ਆਪਣਾ ਨੈਚੁਰਲ ਕਲਰ ਛੱਡ ਦੇਵੇਗਾ, ਜੋ ਛੋਲਿਆਂ ਨੂੰ ਗਹਿਰਾ ਬਰਾਊਨ ਹੋਣ ਦੇ ਵਿੱਚ ਮਦਦ ਕਰੂਗਾ ਅਤੇ ਚਣੇ ਭੇਣ ਦੇ ਟਾਈਮ ਪਾਣੀ ਨੂੰ ਥੋੜਾ ਗਰਮ ਕਰਕੇ ਫਿਰ ਉਸ ਦੇ ਵਿੱਚ ਛੋਲੇ ਅਤੇ ਆਮਲਾ ਪਾ ਦਿਓ। 6. ਗ੍ਰੇਵੀ ਵਿੱਚ ਤੇਲ ਪਾਉਣ ਦੀ ਬਜਾਏ ਘਿਓ ਦਾ ਉਪਯੋਗ ਕਰੋ। ਗ੍ਰੇਵੀ ਦਾ ਰੰਗ ਅਤੇ ਸਵਾਦ ਦੋਨੋਂ ਬਿਹਤਰ ਹੁੰਦੇ ਹਨ। 7. ਮਿਰਚਾਂ ਨੂੰ ਧੁੱਪ ਵਿੱਚ ਸੁਕਾ ਕੇ ਲੂਣ ਅਤੇ ਤੇਲ ਦੇ ਨਾਲ ਪੀਸਦੇ ਹਾਂ ਤਾਂ ਉੱਲੀ ਨਹੀਂ ਲੱਗਦੀ। 8. ਅਦਰਕ ਨੂੰ ਕਦੇ ਵੀ ਕਿਸੇ ਸਬਜ਼ੀ ਦੇ ਨਾਲ ਨਹੀਂ ਰੱਖੋ, ਨਹੀਂ ਤਾਂ ਅਦਰਕ ਖਰਾਬ ਹੋ ਸਕਦਾ ਹੈ। 9. ਕਦੀ-ਕਦੀ ਚਾਹ ਜਾਂ ਗਰਮ ਪਾਣੀ ਕੱਚ ਦੇ ਬਰਤਨ ਵਿੱਚ ਪਾਉਂਦੇ ਹਾਂ ਤਾਂ ਟੁੱਟ ਜਾਂਦਾ ਹੈ। ਇਸ ਦੇ ਲਈ ਕੱਚ ਵਾਲੇ ਬਰਤਨ ਗਿੱਲੇ ਕੱਪੜੇ ਉੱਤੇ ਰੱਖੋ ਜੀ। 10. ਦਾਲ ਨੂੰ ਉਬਾਲਣ ਦੇ ਟਾਈਮ ਉਸ ਦੇ ਵਿੱਚ ਖੰਡ ਪਾ ਦਿਓ, ਇੱਕ ਚਮਚ ਘਿਓ ਪਾ ਦਿਓ, ਸਵਾਦ ਦੁੱਗਣਾ ਵੱਧ ਜਾਵੇਗਾ।
11. ਮਸ਼ਰੂਮ ਦੀ ਰੰਗਤ ਬਣਾਈ ਰੱਖਣ ਦੇ ਲਈ ਗਰਮ ਪਾਣੀ ਵਿੱਚ 1 ਚਮਚ ਦੁੱਧ ਪਾ ਕੇ ਥੋੜਾ ਟਾਈਮ ਲਈ ਡੋਬ ਕੇ ਰੱਖ ਦਿਓ। 12. ਜੇ ਤੁਹਾਡੇ ਬ੍ਰੈਡ ਖਰਾਬ ਹੋ ਗਏ ਹਨ ਤਾਂ ਜਾਂ ਪੁਰਾਣੇ ਹੋ ਗਏ ਹਨ ਤਾਂ ਉਸ ਨੂੰ 5 ਤੋਂ 10 ਸੈਕਿੰਡ ਮਾਈਕਰੋ ਵਿੱਚ ਰੱਖੋ। ਬ੍ਰੈਡ ਫਿਰ ਤੋਂ ਨਵੇਂ, ਮੁਲਾਇਮ ਅਤੇ ਫਰੈਸ਼ ਹੋ ਜਾਣਗੇ। 13. ਬਿਸਕੁਟ ਪੈਕਟ ਖੋਲ੍ਹਣ ਤੋਂ ਬਾਅਦ ਬਚੇ ਹੋਏ ਬਿਸਕੁਟ ਨੂੰ ਸਟੋਰ ਕਰਨ ਦੇ ਲਈ ਉਹਨਾਂ ਨੂੰ ਚੌਲਾਂ ਦੇ ਨਾਲ ਏਅਰਟਾਈਟ ਡੱਬੇ ਵਿੱਚ ਰੱਖੋ। ਅਤਿਰਿਕਤ ਨਮੀ ਨੂੰ ਸੁੰਘ ਲਵੇਗਾ। 14. ਦਹੀਂ ਅਗਰ ਖੱਟਾ ਹੋ ਗਿਆ ਹੈ ਤਾਂ ਦਹੀਂ ਜਮਾਉਣ ਦੇ ਟਾਈਮ ਅੱਧਾ ਚਮਚ ਖੰਡ ਪਾ ਦਿਓ। ਇਸ ਦੇ ਨਾਲ ਦਹੀਂ ਦੀ ਮਿਠਾਸ ਆਵੇਗੀ ਤੇ ਖੱਟਾ ਨਹੀਂ ਹੋਵੇਗਾ। 15. ਜੇ ਤੁਸੀਂ ਆਲੂ ਫਰਿੱਜ ਵਿੱਚ ਰੱਖਦੇ ਭੁੱਲ ਕੇ ਵੀ ਨਾ ਰੱਖੋ, ਕਿਉਂਕਿ ਇਸ ਦੇ ਵਿੱਚ ਸਟਰਾਈਜ਼ ਹੋ ਸਕਦਾ ਹੈ, ਜੋ ਵੀ ਮਾਤਰਾ ਵਧਾ ਸਕਦਾ ਹੈ। 16. ਬਾਜਰੇ ਦਾ ਆਟਾ ਜ਼ਿਆਦਾ ਦਿਨ ਰੱਖਣ ਦੇ ਨਾਲ ਖੱਟਾ ਹੋ ਜਾਂਦਾ ਹੈ ਤਾਂ ਉਸ ਨੂੰ ਖੱਟਾ ਹੋਣ ਤੋਂ ਬਚਾਉਣ ਦੇ ਲਈ ਉਸ ਦੇ ਵਿੱਚ ਇੱਕ ਟੁਕੜਾ ਗੁੜ ਪਾ ਦਿਓ। ਬਾਜਰੇ ਦਾ ਆਟਾ ਖੱਟਾ ਨਹੀਂ ਹੋਵੇਗਾ। 17. ਦਾਲਚੀਨੀ ਨੂੰ ਏਅਰਟਾਈਟ ਡੱਬੇ ਵਿੱਚ ਰੱਖੋ ਅਤੇ 2-3 ਲੌਂਗ ਪਾ ਦਿਓ ਤਾਂ ਫਿਰ ਕੀੜੇ ਨਹੀਂ ਲੱਗਣਗੇ। 18. ਹਲਵੇ ਨੂੰ ਸਿੱਧਾ ਗੈਸ ਉੱਤੇ ਗਰਮ ਕਰਨਾ ਅਕਸਰ ਉਹ ਥੱਲੇ ਲੱਗ ਜਾਂਦਾ ਹੈ, ਤਾਂ ਇਸ ਲਈ ਬਰਤਨ ਵਿੱਚ ਪਾਣੀ ਗਰਮ ਕਰਕੇ ਉਸ ਦੇ ਵਿੱਚ ਹਲਵੇ ਨੂੰ ਹੌਲੀ-ਹੌਲੀ ਗਰਮ ਕਰੋ। ਇਸ ਦੇ ਨਾਲ ਥੱਲੇ ਨਹੀਂ ਲੱਗੇਗਾ। 19. ਬਾਰਿਸ਼ ਦੇ ਮੌਸਮ ਵਿੱਚ ਸਬਜ਼ੀਆਂ ਵਿੱਚ ਕੀਟਾਣੂ ਜ਼ਿਆਦਾ ਹੁੰਦੇ ਹਨ। ਇਹਨਾਂ ਨੂੰ ਸਾਫ਼ ਕਰਨ ਦੇ ਲਈ ਥੋੜਾ ਸਿਰਕਾ ਜਾਂ ਲੂਣ ਪਾ ਕੇ 10 ਮਿੰਟ ਭੇਂ ਕੇ ਰੱਖ ਦਿਓ, ਫਿਰ ਦੂਸਰੇ ਪਾਣੀ ਨਾਲ ਧੋ ਲਵੋ ਜੀ। 20. ਭਰਵਾ ਮਿਰਚ ਮਸਾਲਿਆਂ ਦੇ ਵਿੱਚ ਥੋੜਾ ਆਮ ਚੂਰਨ ਪਾਊਡਰ ਮਿਕਸ ਕਰ ਲਈਏ ਤਾਂ ਮਿਰਚ ਕਾਫੀ ਟੇਸਟੀ ਬਣਦੀ ਹੈ। 21. ਸੈਂਡਵਿਚ ਚਟਨੀ ਨੂੰ ਟੇਸਟੀ ਬਣਾਉਣ ਦੇ ਲਈ ਚਟਨੀ ਬਣਾਉਣ ਦੇ ਟਾਈਮ ਥੋੜਾ ਭੁੰਨਿਆ ਹੋਇਆ ਜੀਰਾ ਪਾਊਡਰ ਮਿਕਸ ਕਰ ਲਵੋ।
22, ਸਾਬੂਦਾਨਾ ਖਿਚੜੀ ਬਣਾਉਣ ਦੇ ਲਈ ਸਾਬੂਦਾਨਾ ਗਰਮ ਪਾਣੀ ਵਿੱਚ ਭੇਂ ਕੇ ਇਸ ਤਰ੍ਹਾਂ ਕਰਨ ਦੇ ਨਾਲ ਸਾਬੂਦਾਨਾ ਜਲਦੀ ਗਿੱਲਾ ਹੋ ਜਾਵੇਗਾ ਅਤੇ ਜ਼ਿਆਦਾ ਇੰਤਜ਼ਾਰ ਨਹੀਂ ਕਰਨਾ ਪਵੇਗਾ। 23, ਖੀਰ ਨੂੰ ਗਾੜਾ ਕਰਨ ਦੇ ਲਈ ਥੋੜੇ ਮਖਾਣੇ ਮਿਕਸ ਕਰ ਲਓ। ਇਸ ਤਰ੍ਹਾਂ ਕਰਨ ਦੇ ਨਾਲ ਖੀਰ ਜ਼ਿਆਦੀ ਗਾੜੀ ਹੋ ਜਾਵੇਗੀ। 24, ਕੋਈ ਵੀ ਤਰੀ ਵਾਲੀ ਸਬਜ਼ੀ ਵਿੱਚ ਜੇ ਤੁਸੀਂ ਹਰਾ ਰੰਗ ਚਾਹੁੰਦੇ ਹੋ ਤਾਂ ਉਸ ਦੇ ਵਿੱਚ 3-4 ਪਾਲਕ ਦੇ ਪੱਤੇ ਪੀਸ ਦਿਓ। ਇਸ ਦੇ ਨਾਲ ਸਬਜ਼ੀ ਦਾ ਰੰਗ ਵਧੀਆ ਰਹੇਗਾ। 25, ਜੇ ਕੁੱਕਰ ਤੁਹਾਡਾ ਅੰਦਰੋਂ ਸੜ ਜਾਵੇ ਤਾਂ ਉਸ ਦੇ ਵਿੱਚ ਗਰਮ ਪਾਣੀ ਪਾ ਕੇ ਨਿੰਬੂ ਦੇ ਟੁਕੜੇ ਪਾ ਕੇ ਇੱਕ ਸੀਟੀ ਕੁੱਕਰ ਦੀ ਵਜਾ ਦਿਓ। ਕੁੱਕਰ ਤੁਹਾਡਾ ਅੰਦਰੋਂ ਸਾਫ਼ ਹੋ ਜਾਵੇਗਾ। ਦੋਸਤੋ, ਜੇਕਰ ਸਾਡੀ ਵੀਡੀਓ ਚੰਗੀ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ। ਦੋਸਤੋ, ਇਸ ਤਰ੍ਹਾਂ ਦੀਆਂ ਵੀਡੀਓ ਹੋਰ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਫੋਲੋ ਕਰੋ ਔਰ ਹੋਰ ਵੀ ਲੋਕਾਂ ਤੱਕ ਇਸ ਵੀਡੀਓ ਨੂੰ ਸ਼ੇਅਰ ਕਰੋ। ਧੰਨਵਾਦ ਜੀ।